ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ।
ਤੁਸੀਂ ਮਾਈਨਿੰਗ ਦੀ ਗੱਲ ਕੀਤੀ।
ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, 100% ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ। ਜਿਸ ਤਰੀਕੇ ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ, ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। ਟੇਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗ ਗਿਆ ਸੀ ਕਿ 105% ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ, ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ, ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਵੇਂ ਬੀਬੀਐਮ ਭਾਖੜਾ ਬਿਆਸ, ਜਿਹੜਾ ਬਿਆਸ ਹੈ, ਉਹਨੇ ਬੜਾ ਤਬਾਹੀ ਮਚਾਈ। ਸੋ ਪੌਂਗ ਡੈਮ ਨੂੰ central government ਮੈਨੇਜ ਕਰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ, ਪਾਣੀ ਵੇਲੇ ਸਿਰ ਛੱਡਿਆ ਹੁੰਦਾ, ਖਾਲੀ ਕੀਤੇ ਹੁੰਦੇ, ਤਾਂ ਇੰਨੀ ਤਬਾਹੀ ਨਹੀਂ ਹੋਣੀ ਸੀ। ਦੂਸਰੀ ਗੱਲ, ਅਗਰ ਡਾਕਟਰ ਅਮਰ ਸਿੰਘ ਜੀ ਆਲਰੇਡੀ ਇੱਥੇ ਚਾਰ ਵਾਰੀ ਚੱਕਰ ਮਾਰ ਕੇ ਆ ਜਿਹੜਾ ਚੱਲ ਰਿਹਾ ਕੰਮ, ਇਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੈ। ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਹੈ। ਸੋ ਮੈਂ ਡਾਕਟਰ ਸਾਹਿਬ ਚੌਥੀ ਵਾਰੀ, ਪੰਜਵੀਂ ਵਾਰੀ ਅੱਜ ਇੱਥੇ ਆਏ ਹੈ। ਬਾਜਵਾ ਜੀ ਸਾਡੇ ਨੌਜਵਾਨ ਆਗੂ ਇੱਥੇ ਹੀ ਰਹਿ ਰਹੇ ਹੈ ਲੋਕਾਂ ਦੇ ਨਾਲ, ਤੇ ਸਾਰੇ ਪਿੰਡ ਦੇ ਪਤਵੰਤੇ ਆਗੂ ਸਾਹਿਬਾਨ। ਅੱਜ ਅਸੀਂ ਇੱਥੇ ਜਾਇਜ਼ਾ ਲਿਆ ਔਰ ਡਾਕਟਰ ਸਾਹਿਬ ਨੇ ਜਿਸ ਪ੍ਰਕਾਰ ਬਾਜਵਾ ਸਾਹਿਬ ਨੇ ਦੱਸਿਆ ਕਿ ਪੂਰੇ ਦਾ ਪੂਰਾ ਦਰਿਆ ਮੁੜ ਗਿਆ ਭਾਈ ਦੂਜੇ ਪਾਸੇ, ਇਹ ਮੈਨੂੰ ਪਤਾ ਨਹੀਂ ਸੀਗਾ। ਉਹ ਇਸ ਕਰਕੇ ਮੁੜਿਆ ਕਿ ਸਾਹਮਣੇ ਬਹੁਤ ਡੂੰਘੀ ਮਾਈਨਿੰਗ ਹੁੰਦੀ ਸੀ, ਦਰਿਆ ਉਧਰ ਦੀ ਵਗਦਾ ਸੀ। ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ ਤੇ ਇਸ ਕਰਕੇ ਸਾਡਾ ਇਸ ਨਗਰ ਦੇ 300-400 ਏਕੜ ਦਾ ਤਬਾਹੀ ਮਚ ਗਈ। ਸੋ ਇਹ ਬਹੁਤ ਵੱਡਾ ਮੈਂ ਸਮਝਦਾ ਹਾਂ ਕਿ ਘਟਨਾਕ੍ਰਮ ਹੈ ਔਰ ਇਹ ਮੈਨ ਮੇਡ ਇਸ ਕਰਕੇ ਕਹਿੰਦੇ ਆ, ਕੁਦਰਤੀ ਆਫਤ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਮੰਤਰੀ ਐਮਐਲਏ ਸਾਹਿਬਾਨ ਆ, ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਹੈ। ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਆ ਇੱਥੇ ਖੜੇ ਆ। ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪਦਾ ਮੂੰਹ ਜਿਹੜਾ ਹੈ ਇੱਧਰ ਨਹੀਂ ਮੋੜਨਾ ਸੀ, ਇਸ ਨੁਕਸਾਨ ਨਹੀਂ ਹੋਣਾ ਸੀ। ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ, ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ ਆ ਜਿਹੜਾ ਪਾਣੀ ਵਗਦਾ ਉਧਰਲੇ ਪਾਸੇ ਖੜਾ ਹੁੰਦਾ ਸੀ, ਉੱਥੋਂ ਹੁਣ ਇੱਥੇ ਆ ਗਿਆ।
ਸੋ ਬਹੁਤ ਮਾੜੇ ਹਾਲਾਤ ਹੈ। ਸਰਕਾਰਾਂ ਵੱਲੋਂ ਜੋ ਬਣਦੇ ਇੰਤਜ਼ਾਮਾਤ ਕਰਨੇ ਚਾਹੀਦੇ ਸਨ, ਉਹ ਨਹੀਂ ਕੀਤੇ। ਸੋ ਜੋ ਸਾਡੇ ਤੋਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ, ਜੋ ਤਿਲ ਫੁੱਲ ਭੇਟਾ ਸੇਵਾ ਕਾਂਗਰਸ ਪਾਰਟੀ, ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ 'ਚ ਨਾ ਨੀਚੇ, ਉਹ ਅਸੀਂ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ। 12,500 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ। ਸੋ ਬੇਵਕੂਫ ਬਣਾਓ ਨਾ। ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਕੋਠੇ ਰੁੜ ਗਏ, ਪਸ਼ੂ ਰੁੜ ਗਏ, ਲੋਕਾਂ ਦਾ ਕਾਰੋਬਾਰ ਠੱਪ ਪਿਆ, ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ।